ਹਾਂਜੀ ਦਾਵਾ ਸਾਹਿਬ, ਪੱਟੀ ਸਕੂਲ ਵਿੱਚ ਸਰਕਾਰੀ ਬਾਕਸਿੰਗ ਐਸੇ ਪ੍ਰੋਗਰਾਮ ਕਰਾਇਆ ਜਾ ਰਿਹਾ, ਤੁਸੀਂ ਉੱਥੇ ਪਹੁੰਚੇ ਤੇ ਕੀ ਵੇਖਿਆ, ਕੀ ਸੰਬੰਧ ਕਰਾਇਆ ਜਾ ਰਿਹਾ ਜੀ?
ਸਭ ਤੋਂ ਪਹਿਲਾਂ ਤੇ ਜੀ ਮੈਂ ਸਕੂਲ ਦੇ ਪ੍ਰਬੰਧਕਾਂ ਦਾ ਤੇ ਇੱਥੋਂ ਦੇ ਆਉਣ ਜੋ ਬਾਕਸਿੰਗ ਦੇ ਐਸੋਸੀਏਸ਼ਨ ਦੇ ਪ੍ਰਧਾਨ ਆ ਸਾਡੇ ਅਮਿਤ ਕੁਮਾਰ ਜੀ, ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਸਾਨੂੰ ਮਾਣ ਸਨਮਾਨ ਦਿੱਤਾ। ਅਸੀਂ ਇੱਥੇ ਆਏ ਹਾਂ ਅਸੀਂ ਇੱਥੇ ਆਏ ਹਾਂ ਬਹੁਤ ਵਧੀਆ ਲੱਗਾ ਕਿ ਜਿਸ ਤਰ੍ਹਾਂ ਬੱਚੇ ਖੇਡ ਰਹੇ ਆਪਣਾ ਬਾਕਸਿੰਗ, ਉਹਦੇ ਵਿੱਚ ਬੱਚਿਆਂ ਨੂੰ ਅ, ਮ, ਆਉਣ ਵਾਲੇ ਸਮੇਂ ਦੇ ਵਿੱਚ ਨਸ਼ਿਆਂ ਤੋਂ ਅ, ਦੂਰ ਰਹਿਣ ਵਾਸਤੇ, ਕਿਉਂਕਿ ਖੇਡਾਂ ਵੱਲ ਅ, ਸਾਡੇ ਸ- ਮਾਨ ਸਾਹਿਬ ਦਾ ਵੀ ਸੁਪਨਾ ਵਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ, ਤੇ ਸਕੂਲਾਂ ਦੇ ਵਿੱਚ ਵੀ ਇਦਾਂ ਦੀਆਂ ਖੇਡਾਂ ਹੋਣੀਆਂ ਚਾਹੀਦੀਆਂ ਵਾ। ਤੇ ਸਾਡੀ ਬੇਨਤੀ ਆ ਪੰਜਾਬ ਸਰਕਾਰ ਨੂੰ ਵੀ ਤੇ ਸਰਦਾਰ ਲਾਲਜੀਤ ਸਿੰਘ ਭੁੱਲਰ ਨੂੰ, ਜੋ ਕੈਬਨਿਟ ਮੰਤਰੀ ਆ ਸਾਡੇ, ਤੇ ਉਹ ਵੀ ਇਹਨਾਂ ਦੇ ਵੱਧ ਚੜ੍ਹ ਕੇ ਹਿੱਸਾ ਲੈਣਗੇ। ਅਸੀਂ ਉਹਨਾਂ ਨੂੰ ਬੇਨਤੀ ਵੀ ਕਰਾਂਗੇ ਕਿ ਉਹ ਵੀ ਆਉਣਗੇ। ਤੇ ਉਸ ਤੋਂ ਬਾਅਦ ਜਿਹੜੇ ਪੰਜਾਬ ਦੇ ਹਰ ਇੱਕ ਸਕੂਲ ਦੇ ਵਿੱਚ, ਹਰ ਇੱਕ ਜ਼ਿਲ੍ਹੇ ਦੇ ਵਿੱਚ, ਜਿਸ ਤਰ੍ਹਾਂ ਸਾਡਾ ਜ਼ਿਲ੍ਹਾ ਤਰਨਤਾਰਨ ਆ, ਇਹਦੇ ਵਿੱਚ ਇਹ ਬਹੁਤ ਵਧੀਆ ਉਪਰਾਲਾ ਕ- ਕੀਤਾ ਜਾ ਰਿਹਾ, ਤੇ ਅਸੀਂ ਕਹਿੰਦੇ ਕਿ ਸਾਰੇ ਪੰਜਾਬ ਦੇ ਵਿੱਚ ਵੀ ਹਰ ਇੱਕ ਜ਼ਿਲ੍ਹੇ ਦੇ ਵਿੱਚ ਇਦਾਂ ਦੇ ਉਪਰਾਲੇ ਹੋਣੇ ਚਾਹੀਦੇ ਆ ਤੇ ਬਾਕਸਿੰਗ ਦੇ ਨਾਲ ਰਿਲੇਟਡ।
ਇਹ ਬਾਕਸਿੰਗ ਮੁਕਾਬਲਾ ਪਹਿਲਾਂ ਕ- ਕਰਾਇਆ ਜਾਂ ਪਹਿਲਾਂ ਵੀ ਇਹ ਨ- ਕਰਵਾਇਆ ਗਿਆ ਸੀ?
ਨਹੀਂ, ਇਹ ਪਹਿਲਾ ਬਾਕਸਿੰਗ ਮੁਕਾਬਲਾ ਕਰਵਾਇਆ ਜਾ ਰਿਹਾ।
ਕਿੰਨੀਆਂ ਟੀਮਾਂ ਇੱਥੇ ਪਹੁੰਚੀਆਂ ਨੇ ਅੱਜ?
ਇੰਨੀਆਂ ਟੀਮਾਂ ਦਾ ਕੋਈ ਇਹ ਅਮਿਤ ਜੀ ਤੁਹਾਨੂੰ ਦੱਸ ਦੇਣਗੇ ਬਾਅਦ ਵਿੱਚ ਜਿੰਨੀਆਂ ਟੀਮਾਂ ਦਾ ਕੋ- ਹੋਇਆ ਵਾ।
ਦਾਵਾ ਸਾਹਿਬ, ਇੱਥੇ ਵੇਖਿਆ ਕਿ ਕਈ ਬੱਚੇ ਗ- ਗਰੀਬ ਪਰਿਵਾਰ ਦੇ ਘਰ ਦੇ ਸਕੂਲ ਦੇ ਪੜ੍ਹਦੇ ਨੇ, ਪਰ ਉਹ ਵੀ ਇਸ ਆ ਪਹੁੰਚੇ ਨੇ ਸਮਾਰੋਹ 'ਚ ਸ਼ਾਮਲ ਹੋਣ, ਪਰ ਉਹਨਾਂ ਕੋਲ ਕੱਪੜੇ ਨਹੀਂ ਹੈਗੇ, ਵਰਦੀਆਂ ਨਹੀਂ ਹੈਗੀਆਂ ਜੀ ਖੇਡਣ ਵਾਸਤੇ।
ਜੀ ਜੀ। ਹਾਂਜੀ ਹਾਂ- ਹਾਂਜੀ ਉਹ ਵੀ
ਤੇ ਉਹ ਸਰਕਾਰੀ ਸਕੂਲ ਪੜ੍ਹਦੇ ਨੇ, ਕੀ ਆਪਾਂ ਕਰਦੇ ਉਹਨਾਂ ਵਾਸਤੇ?
ਉਹਨਾਂ ਵਾਸਤੇ ਵੀ ਹਾਂਜੀ, ਅਸੀਂ ਨਾ ਇੱਕ ਚੀਜ਼ ਨੋਟ ਕੀਤੀ ਆ ਕਿ ਕਈ ਬੱਚੇ ਇੱਥੇ ਖੇਡਣ ਤੋਂ ਵਾਂਝੇ ਰਹਿ ਗਏ ਆ, ਤੇ ਉਹਨਾਂ ਬੱਚਿਆਂ ਨੂੰ ਨੈਕਸਟ ਟਾਈਮ ਤੋਂ ਹੁਣ ਜਿਹੜਾ ਆਪਾਂ ਕਰਾਵਾਂਗੇ ਪ੍ਰੋਗਰਾਮ, ਜੋ ਵੀ ਇਹ ਕਰਾਉਣਗੇ, ਜਿੰਨਾ ਵੀ ਆਪਾਂ ਨੂੰ ਬਣਦਾ ਸਾਡਾ ਵੀ, ਅਸੀਂ ਵੀ ਸਹਿਯੋਗ ਕਰਾਂਗੇ। ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰਾਂਗੇ ਤੇ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਾਂਗੇ ਕਿ ਬੱਚਿਆਂ ਨੂੰ, ਜਿਹੜੇ ਬੱਚੇ ਵਿਚਾਰੇ ਗਰੀਬ ਪਰਿਵਾਰਾਂ ਦੇ ਆ ਜਾਂ ਬੱਚੀਆਂ ਵਾ, ਉਹ ਨਹੀਂ ਖੇਡ ਸਕੀਆਂ, ਤੇ ਉਹਨਾਂ ਨੂੰ ਇਸ ਜੋ ਸਮਾਨ ਮੁਹੱਈਆ ਕਰਵਾਇਆ ਜਾਊਗਾ।
ਇਹ ਟੀਮਾਂ ਡਿਸਟ੍ਰਿਕਟ ਦੀਆਂ ਕਿ ਜਾਂ ਡਿਸਟ੍ਰਿਕਟ ਤੋਂ ਬਾਹਰ ਵੀ ਨ- ਆਈਆਂ ਨੇ?
ਡਿਸਟ੍ਰਿਕਟ ਇਹ ਡਿਸਟ੍ਰਿਕਟ ਦੀਆਂ ਹੀ ਆ ਟੀਮਾਂ ਜੀ।
ਇਹ ਡਿਸਟ੍ਰਿਕਟ ਦੀਆਂ ਨੇ ਸਾਰੀਆਂ।
ਬਲਵਾ ਸਾਹਿਬ ਪ੍ਰਧਾਨ, ਪਹਿਲਾ ਪ੍ਰੋਗਰਾਮ ਕਰਾਇਆ ਜਾ ਰਿਹਾ ਤੇ ਕਿੰਨੀਆਂ ਟੀਮਾਂ ਪਹੁੰਚੀਆਂ ਤੇ ਕਿਸ ਵਕਤ ਕਰਾਇਆ ਗਿਆ ਜੀ?
ਅ, ਜ਼ਿਲ੍ਹਾ ਬਾਕਸਿੰਗ ਚੈਂਪੀਅਨਸ਼ਿਪ ਕਰਵਾਈ ਜਾ ਰਹੀ ਹੈ ਜ਼ਿਲ੍ਹਾ ਬਾਕਸਿੰਗ ਐਸੋਸੀਏਸ਼ਨ ਤਰਨਤਾਰਨ ਵੱਲੋਂ, ਤੇ ਇਹਦੇ ਵਿੱਚ ਚਾਲੀ ਦੇ ਕਰੀਬ ਜਿਹੜੀਆਂ ਟੀਮਾਂ ਪਹੁੰਚੀਆਂ ਹੋਈਆਂ ਵਾ। ਇਹਦੇ ਵਿੱਚ ਵੱਖ-ਵੱਖ ਸਰਕਾਰੀ ਸਕੂਲਾਂ ਦੇ ਖਿਡਾਰੀ ਨੇ ਔਰ ਵੱਖ-ਵੱਖ ਜਿਹੜੇ ਪ੍ਰਾਈਵੇਟ ਸਕੂਲ ਨੇ ਜਾਂ ਪ੍ਰਾਈਵੇਟ ਅਕੈਡਮੀਆਂ ਨੇ, ਉਹਨਾਂ ਦੇ ਖਿਡਾਰੀ ਇੱਥੇ ਹਿੱਸਾ ਲੈ ਰਹੇ ਆ। ਅੰਡਰ ਚੌਦਾਂ ਦਾ ਇਹ ਹਾਲੇ ਚੈਂਪੀਅਨਸ਼ਿਪ ਕਰਾਈ ਜਾ ਰਹੀ ਆ। ਇੱਥੋਂ ਜਿਹੜੇ ਬੱਚੇ ਵਿਜੇਤਾ ਹੋਣਗੇ, ਉਹ ਸਟੇਟ ਲੈਵਲ ਦੇ ਉੱਪਰ ਜਾ ਕੇ ਤੇ ਆਪਣਾ ਅ, ਖੇਡਣਗੇ ਤੇ ਉੱਥੇ ਜਿੱਤਣਗੇ। ਤੇ ਸਾਡੀ ਆਸ ਹੈ ਕਿ ਪੰਜਾਬ ਤੋਂ ਜਿੱਤ ਕੇ ਜਿਹੜੇ ਸਾਡੇ ਬੱਚੇ ਆ, ਜਿਹੜੇ ਅ, ਗਰੀਬ ਲੈਵਲ ਦੇ ਬੱਚੇ, ਥੱਲੇ ਲੈਵਲ ਦੇ ਬੱਚੇ ਆ ਜਾਂ ਕਹਿ ਲਈਏ ਬਾਰਡਰ ਏਰੀਏ ਦੇ ਬੱਚੇ ਜਿੱਥੇ ਸੁਵਿਧਾਵਾਂ ਘੱਟ ਆ, ਇਹਨਾਂ ਬੱਚਿਆਂ ਨੂੰ ਅਸੀਂ ਜਿਹੜਾ ਵਾ ਨੈਸ਼ਨਲ ਇੰਟਰਨੈਸ਼ਨਲ ਲੈਵਲ ਤੇ ਖੇਡਣਾ ਤੇ ਖਿਡਾਉਣਾ ਚਾਹੁੰਦੇ ਆ, ਤੇ ਇਸ ਲਈ ਸਟੇਟ ਲੈਵਲ ਤੇ ਇਹਨਾਂ ਨੂੰ ਲੈ ਕੇ ਜਾਵਾਂਗੇ ਤੇ ਉਮੀਦ ਕਰਦੇ ਹਾਂ ਕਿ ਸਟੇਟ ਤੋਂ ਜਿੱਤ ਕੇ ਨੈਸ਼ਨਲ ਅਤੇ ਇੰਟਰਨੈਸ਼ਨਲ ਲੈਵਲ ਤੇ ਜਾਣਗੇ। ਔਰ ਜਿੰਨੀਆਂ ਵੀ ਸਰਕਾਰੀ ਨੌਕਰੀਆਂ ਨਿਕਲਦੀਆਂ ਵਾ, ਉਹਦੇ ਵਿੱਚ ਬਾਕਸਿੰਗ ਗੇਮ ਦੇ ਵਿੱਚ ਜਿਹੜਾ ਬੱਚਾ ਨੈਸ਼ਨਲ ਜਾਂ ਇੰਟਰਨੈਸ਼ਨਲ ਲੈਂਦਾ, ਉਹਨੂੰ ਨੰਬਰ ਲੱਗਦੇ ਨੇ ਉਹਦੇ ਸਰਟੀਫਿਕੇਟ ਦੇ ਵਿੱਚ। ਖੇਡ ਨੂੰ ਮਹੱਤਤਾ ਦਿੱਤੀ ਜਾਂਦੀ ਹੈ ਪੰਜਾਬ ਸਰਕਾਰ ਵੱਲੋਂ ਵੀ ਔਰ ਵੱਖ-ਵੱਖ ਡਿਪਾਰਟਮੈਂਟਾਂ ਵੱਲੋਂ ਵੀ। ਤੇ ਆਸ ਕਰਦੇ ਹਾਂ ਕਿ ਸਾਡੇ ਤੋਂ ਜਿਹੜੇ ਬੱਚੇ ਇੱਥੇ ਜਿੱਤ ਕੇ, ਗਰਾਊਂਡ ਲੈਵਲ ਤੋਂ ਜਿੱਤ ਕੇ ਨੈਸ਼ਨਲ ਜਾਂ ਇੰਟਰਨੈਸ਼ਨਲ ਖੇਡਣਗੇ ਤਾਂ ਉਹਨਾਂ ਨੂੰ ਵੱਖ-ਵੱਖ ਅਦਾਰਿਆਂ ਵਿੱਚ ਵੀ ਸੇਵਾ ਕਰਨ ਦਾ ਮੌਕਾ ਮਿਲੇਗਾ।
ਵੈਸੇ ਵੇਖਿਆ ਕਈ ਬੱਚੇ ਨਹੀਂ ਖੇਡ ਪਾ ਰਹੇ, ਕੀ ਲੱਗਦਾ ਤੁਹਾਨੂੰ, ਉਹਨਾਂ ਕੋਈ ਸਮਾਨ ਨਹੀਂ ਗਿਆ ਜਾਂ ਕੀ ਚੱਕਰ ਬਣਿਆ?
ਅ, ਦੇਖੋ ਜੀ, ਸਾਡਾ ਜ਼ਿਲ੍ਹਾ ਜਿਹੜਾ ਤਰਨਤਾਰਨ ਆ, ਸੀਮਾਵਰਤੀ ਜ਼ਿਲ੍ਹਾ ਵਾ ਔਰ ਪਿੰਡਾਂ ਦੇ ਕਈ ਅ, ਸਕੂਲਾਂ ਦੇ ਵਿੱਚ ਜਿਹੜਾ ਵਾ ਹਾਲੇ ਤੱਕ ਜਿਹੜਾ ਖੇਡ ਫੈਸਿਲਿਟੀਆਂ ਸਾਡੀਆਂ ਪਹੁੰਚ ਨਹੀਂ ਪਾਈਆਂ ਤੇ ਪੰਜਾਬ ਸਰਕਾਰ ਨੂੰ ਵੀ ਗੁਜ਼ਾਰਿਸ਼ ਕੀਤੀ ਹੈ, ਜ਼ਿਲ੍ਹਾ ਪ੍ਰਜਾ- ਪ੍ਰਸ਼ਾਸਨ ਨੂੰ ਵੀ ਗੁਜ਼ਾਰਿਸ਼ ਕੀਤੀ ਹੋਈ ਹੈ ਕਿ ਜਿਹੜਾ ਹੈਗਾ ਸਾਡੇ ਬੱਚੇ ਜਿਹੜੇ ਜਿਨ੍ਹਾਂ ਨੂੰ ਅਸੀਂ ਕੋਚਿੰਗ ਫ੍ਰੀ ਦੇ ਵਿੱਚ ਦੇ ਰਹੇ ਹਾਂ, ਤਰਨਤਾਰਨ ਵਿੱਚ ਅਸੀਂ ਅਕੈਡਮੀ ਖੋਲ੍ਹੀ ਹੈ, ਉਹਦੇ ਵਿੱਚ ਬੱਚਿਆਂ ਨੂੰ ਫ੍ਰੀ ਕੋਚਿੰਗ ਦੇ ਰਹੇ ਹਾਂ ਔਰ ਸਾਡੇ ਨਾਲ ਕੁਝ ਕੋਚ ਸਾਹਿਬਾਨ ਜੁੜੇ ਹੋਏ ਨੇ ਜਿਹੜੇ ਵੱਖ-ਵੱਖ ਸਰਕਾਰੀ ਸਕੂਲਾਂ 'ਚ ਜਾ ਕੇ ਸ਼ਾਮ ਨੂੰ ਫ੍ਰੀ ਕੋਚਿੰਗ ਦਿੰਦੇ ਆ। ਤੇ ਅ, ਉਹਨਾਂ ਸਕੂਲਾਂ ਵਾਲਿਆਂ ਨੂੰ ਵੀ ਅਸੀਂ ਬੇਨਤੀ ਕੀਤੀ ਹੈ ਕਿ ਜਿਹੜੇ ਬੱਚੇ ਸਾਡੇ ਕੋਲ ਸਿੱਖਦੇ ਪਏ ਆ ਔਰ ਅੱਛੇ ਗਰੀਬ ਘਰਾਂ ਦੇ ਆ, ਕੁਛ ਅਸੀਂ ਬਾਕਸਿੰਗ ਐਸੋਸੀਏਸ਼ਨ ਆਪਣੇ ਵੱਲੋਂ ਉਹਨਾਂ ਨੂੰ ਸਮਾਨ ਮੁਹੱਈਆ ਕਰਵਾਉਂਦੇ ਆ ਤੇ ਫਿਰ ਵੀ ਕੋ- ਕਿਉਂਕਿ ਬੱਚਿਆਂ 'ਚ ਉਤਸ਼ਾਹ ਹੈਗਾ ਵਾ ਖੇਡਣ ਦਾ ਔਰ ਉਹ ਚਾਹੁੰਦੇ ਨੇ ਕਿ ਉਹ ਖੇਡਾਂ ਵੱਲ ਉਤਸ਼ਾਹਿਤ ਹੋਣ, ਅੱਗੇ ਵਧਣ ਤੇ ਬ- ਉਹਨਾਂ ਨੂੰ ਸਮਾਨ ਪ੍ਰੋਵਾਈਡ ਕਰਵਾਉਣ ਲਈ ਅਸੀਂ ਅ, ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਦੀ ਡਰੈਸ ਦਾ ਪ੍ਰਬੰਧ ਹੋ ਜੇ, ਜੇ ਗਲਵਜ਼ ਵਗੈਰਾ ਜੋ ਵੀ ਆ, ਤੇ ਇਹਦੇ ਲਈ ਜ਼ਿਲ੍ਹਾ ਪ੍ਰਸ਼ਾਸਨ ਦੀ ਲੈ ਰਹੇ ਹਾਂ, ਜਿਹਦੇ ਕਰਕੇ ਹਾਲੇ ਕੁਝ ਬੱਚੇ ਸਾਡੇ ਕੋਲ ਰਹਿ ਗਏ ਆ। ਉਹ ਟ੍ਰੇਨਿੰਗ ਲੈ ਰਹੀ ਹੋਈ ਹੈ ਉਹਨਾਂ ਨੇ, ਪਰ ਉਹ ਇਸ ਕਰਕੇ ਨਹੀਂ ਖੇਡ ਪਾਏ ਕਿਉਂਕਿ ਸਮਾਨ ਪੂਰਾ ਨਹੀਂ ਹੈ, ਕਿਉਂਕਿ ਇਹਦੇ ਗੇਮ ਦੇ ਕੁਝ ਰੂਲਸ ਹੁੰਦੇ ਆ ਵੀ ਜਿਹਦੇ ਵਿੱਚ ਸਮਾਨ ਪੂਰਾ ਹੋਵੇ ਤਾਂ ਫੇਰ ਹੀ ਖੇਡਣ ਦੀ ਇਜਾਜ਼ਤ ਮਿਲਦੀ ਹੈ। ਤਕਨੀ
ਖਿਡਾਰੀ ਦੀ ਕੋਈ ਉਮਰ ਵੀ ਤੈਅ ਕੀਤੀ ਗਈ ਇਸ ਮੁਕਾਬਲੇ ਦੇ ਵਿੱਚ?
ਇਹਦੇ ਵਿੱਚ ਚੌਦਾਂ ਸਾਲ, ਅੰਡਰ ਚੌਦਾਂ, ਜਿਹੜੇ ਚੌਦਾਂ ਸਾਲ ਤੋਂ ਛੋਟੀ ਉਮਰ ਦੇ ਬੱਚੇ ਨੇ, ਹਾਲੇ ਫਿਲਹਾਲ ਉਹਨਾਂ ਦਾ ਕੰਪੀਟੀਸ਼ਨ ਕਰਵਾਇਆ ਜਾ ਰਿਹਾ। ਇਸ ਤੋਂ ਉੱਪਰ ਫਿਰ ਅੰਡਰ ਸਤਾਰਾਂ, ਅੰਡਰ ਉੱਨੀ ਦੇ ਜਿਹੜਾ ਕੰਪੀਟੀਸ਼ਨ ਉਹ ਜ਼ਿਲ੍ਹੇ ਵਿੱਚ ਹੋਏਗਾ।
ਸਰਕਾਰ ਨੂੰ ਕੀ ਅਪੀਲ ਰਹੇਗੀ?
ਅ, ਸਰਕਾਰ ਨੂੰ ਇਹੀ ਅਪੀਲ ਹੈ ਕਿ ਜਿੱਦਾਂ ਸਰਕਾਰ ਨੇ ਇੱਕ ਮੁਹਿੰਮ ਚਲਾਈ ਹੋਈ ਹੈ ਕਿ ਲੋਕ ਜ- ਜਿਹੜੇ ਨੌਜਵਾਨ ਆ ਜਾਂ ਬੱਚੇ ਆਪਣੇ ਆ, ਨਸ਼ਿਆਂ ਤੋਂ ਦੂਰ ਰਹਿ ਕੇ ਤੇ ਖੇਡਾਂ ਵੱਲ ਪ੍ਰੋਤਸਾਹਿਤ ਹੋਣ ਤੇ ਖੇਡਾਂ ਵਿੱਚ ਪੰਜਾਬ ਜਿੱਦਾਂ ਪਹਿਲਾਂ ਮੋਹਰੀ ਸੀ, ਉੱਦਾਂ ਹੀ ਫਿਰ ਤੋਂ ਮੋਹਰੀ ਬਣੇ। ਤੇ ਉਹਦੇ ਲਈ ਸਰਕਾਰ ਨੂੰ ਅਪੀਲ ਹੈ ਕਿ ਸਾਨੂੰ ਵੱਧ ਤੋਂ ਵੱਧ ਜਿਹੜੀਆਂ ਵੀ ਐਸੋਸੀਏਸ਼ਨਾਂ ਇਸ ਵਰਕ ਨੂੰ ਕਰਦੀਆਂ ਪਈਆਂ ਨਾ, ਥੱਲੜੇ ਲੈਵਲ ਤੇ ਜਿਹੜੇ ਲੋਕਾਂ ਨੂੰ, ਬੱਚਿਆਂ ਨੂੰ ਅੱਗੇ ਲੈ ਕੇ ਆ ਰਹੇ ਆ, ਉਹਨਾਂ ਨੂੰ ਸਹਾਇਤਾ ਦਿੱਤੀ ਜਾਵੇ ਤੇ ਸਰਕਾਰ ਖੁਦ ਜਿਹੜੇ ਇਹ ਜਿਹੜੀ ਜ਼ਿੰਮੇਵਾਰੀ ਨਿਭਾਵੇ, ਹਰ ਇੱਕ ਸਕੂਲ ਦੇ ਵਿੱਚ ਜਿਹੜਾ ਵਾ ਸਪੋਰਟਸ ਟੀਚਰ ਜਿਹੜੇ ਆ ਮੁਹੱਈਆ ਕਰਵਾਏ ਜਾਣ, ਸਪੋਰਟਸ ਦਾ ਜਿਹੜਾ ਸਮਾਨ ਆ ਉਹ ਉਹਨਾਂ ਨੂੰ ਦਿੱਤਾ ਜਾਵੇ ਤਾਂ ਕਿ ਪੰਜਾਬ ਸਪੋਰਟਸ ਵਿੱਚ ਹੀ ਮੋਹਰੀ ਬਣ ਸਕੇ।
ਜਿਨ੍ਹਾਂ ਨੇ ਹਾਜ਼ਰੀ ਭਰੀ ਆ, ਧੰਨਵਾਦ ਦੇ ਰੂਪ ਚ ਕੀ ਕਹਿਣਾ ਚਾਹੋਗੇ?
ਅ, ਜ- ਸਾਡੇ ਕੋਲ ਵੱਖ-ਵੱਖ ਸਕੂਲਾਂ ਦੇ ਕੋਚ ਆਏ ਨੇ, ਪ੍ਰਿੰਸੀਪਲ ਨੇ ਔਰ ਸਾਡੇ ਵਿੱਚ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਕਾਰ ਸਿੰਘ ਰੰਧਾਵਾ ਜੀ ਨੇ ਤੇ ਅ, ਮੰਤਰੀ ਸਾਹਿਬ ਨੇ ਆਉਣਾ ਸੀ, ਲਾਲਜੀਤ ਸਿੰਘ ਭੁੱਲਰ ਨੇ, ਕਿਸੇ ਕਾਰਨ ਉਹ ਆ ਨਹੀਂ ਸਕੇ। ਅਸੀਂ ਸਭ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਕਿ ਇੱਥੇ ਆਏ ਨੇ, ਹੌਸਲਾ ਅਫਜ਼ਾਈ ਕੀਤੀ ਹੈ ਬੱਚਿਆਂ ਨੂੰ ਔਰ ਇਹਨਾਂ ਨੇ ਵੀ ਵਾਅਦਾ ਕੀਤਾ ਕਿ ਜਿੰਨੀ ਦੇਰ ਤੱਕ ਅ, ਦੇ ਬੱਚਿਆਂ ਨੂੰ ਜੋ ਵੀ ਲੋੜੀਂਦਾ ਸਮਾਨ ਚਾਹੀਦਾ ਹੋਊਗਾ ਤਾਂ ਉਹ ਦੇਣਗੇ। ਅ, ਸਾਡੇ ਨਾਲ ਵਿਸ਼ੇਸ਼ ਤੌਰ ਤੇ ਸਕੱਤਰ ਸਿੰਘ ਜੀ ਰੰਧਾਵਾ ਜਿਹੜੇ ਐਨ ਆਰ ਆਈ ਨੇ, ਸਕੱਤਰ ਸਿੰਘ ਸੰਧੂ ਜੀ, ਤੇ ਉਹ ਉਹਨਾਂ ਨੇ ਵੀ ਸਾਨੂੰ ਜਿਹੜਾ ਅ, ਭਰੋਸਾ ਦਿੱਤਾ ਵਾ ਕਿ ਖੇਡਾਂ ਨੂੰ ਪ੍ਰੋਤਸਾਹਿਤ ਕਰਨ ਲਈ ਉਹ ਬੱਚਿਆਂ ਨੂੰ ਜਿਹੜਾ ਵਾ ਆਪਣਾ ਆਸ਼ੀਰਵਾਦ ਦੇਣਗੇ।
ਸੰਧੂ,
ਠੀਕ। ਹਾਂਜੀ, ਉੱਥੇ ਸਰ ਫਸਟ ਬਾਕਸਿੰਗ ਚੈਂਪੀਅਨਸ਼ਿਪ ਕਰਾਇਆ ਜਾ ਰਿਹਾ ਪੱਟੀ ਵਿੱਚ ਬੱਚਿਆਂ ਸਰਕਾਰੀ ਸਕੂਲਾਂ ਦਾ, ਤੇ ਕੀ ਕਹਿਣਾ ਚਾਹੋਗੇ ਤੁਸੀਂ ਇੱਥੇ ਪਹੁੰਚੇ ਦਾ?
ਵੇਖੋ ਜੀ, ਬਹੁਤ ਸੋਹਣਾ ਉਪਰਾਲਾ ਵਾ ਇਹ।
ਅ, ਜਿਸ ਤਰ੍ਹਾਂ ਹਰਮੀਤ ਟਾਈਗਰ ਜੀ ਆ, ਸਮੁੱਚੀ ਟੀਮ ਇਹ ਕਰ ਰਹੇ ਕੰਮ। ਵੀਰ ਜੀ, ਤੁਹਾਡਾ ਆਪਣਾ ਸ਼ੁਭ ਨਾਮ?
ਅਮਿਤ ਮਰਵਾਹਾ।
ਅਮਰਤ ਵਰਮਾ ਜੀ ਦੇ ਦੋਨੇ ਮਿਲ ਕੇ ਮੇਰੇ ਹਿਸਾਬ ਨਾਲ ਅੱਜ ਇਹ ਜਿਹੜਾ ਪ੍ਰੋਗਰਾਮ ਕਰਵਾਇਆ ਵਾ ਬੱਚਿਆਂ ਦਾ, ਕਾਫੀ ਸਕੂਲਾਂ ਦਾ, ਤੇ ਬਹੁਤ ਸੋਹਣਾ ਉਪਰਾਲਾ ਵਾ, ਕਿਉਂਕਿ ਬੱਚਿਆਂ ਨੂੰ ਖੇਡਾਂ ਦੇ ਨਾਲ ਜੋੜਨਾ ਅੱਜ ਦੇ ਸਮੇਂ ਨਾਲ ਬਹੁਤ ਜ਼ਰੂਰੀ ਜ਼ਰੂਰੀ ਹੈ, ਕਿਉਂਕਿ ਬੱਚੇ ਉਸ ਤਰ੍ਹਾਂ ਬੁਰਾਈਆਂ ਦੇ ਰਸਤੇ ਛੱਡ ਕੇ ਖੇਡਾਂ ਵਾਲੇ ਬੰਨੇ ਲੱਗਣਗੇ ਤੇ ਸਾਡੇ ਪੰਜਾਬ ਦਾ ਭਲਾ ਹੋ ਸਕਦਾ ਵਾ। ਤੇ ਜਿਹੜੇ ਇਨਸਾਨ ਇਸ ਚੀਜ਼ ਨੂੰ ਪ੍ਰੇਰਿਤ ਕਰਦੇ ਆ, ਬੱਚਿਆਂ ਨੂੰ ਇਸ ਬੰਨੇ ਲਾਉਂਦੇ ਆ, ਤੇ ਉਹਨਾਂ ਨੂੰ ਅਸੀਂ ਤੇ ਉਹਨਾਂ ਦੇ ਨਾਲ ਦ- ਰਾਤ ਦਿਨ ਅਸੀਂ ਉਹਨਾਂ ਦੇ ਨਾਲ ਖੜਾਂਗੇ। ਜਿੰਨਾ ਬਣਦਾ ਸਾਥ ਉਹਨਾਂ ਦਾ ਵੱਧ ਤੋਂ ਵੱਧ ਸਾਥ ਦੇਵਾਂਗੇ, ਕਿਉਂਕਿ ਸਾਡੇ ਪੰਜਾਬ ਨੂੰ ਅੱਜ ਬਹੁਤ ਜ਼ਿਆਦਾ ਸਖਤ ਜ਼ਰੂਰਤ ਹੈ ਇਸ ਚੀਜ਼ ਦੀ।
ਸੰਧੂ ਸਾਹਿਬ, ਆਮ ਆਦਮੀ ਪਾਰਟੀ ਸਰਕਾਰ ਬੱਚਿਆਂ ਨੂੰ ਲੈ ਕੇ ਖੇਡਣ ਲੱਗੇ ਬਹੁਤ ਹੀ ਮਤਲਬ ਉਤਸ਼ਾਹਿਤ ਹੈਗੀ ਹੈ, ਤੇਜ਼ੀ ਕੰਮ ਕਰ ਰਹੀ ਹੈ। ਨਹੀਂ ਵੇਖਿਆ ਤੇ ਕਈ ਬੱਚਿਆਂ ਦੀ ਖੇਡ ਤੋਂ ਰਹਿ ਗਏ, ਸਮਾਨ ਨਹੀਂ ਹੈਗਾ। ਆਉਣ ਵਾਲੇ ਸਮੇਂ 'ਚ ਕੀ ਆਪਾਂ ਇਹਨਾਂ ਬੱਚਿਆਂ ਵਾਸਤੇ ਕੋਈ ਉਪਰਾਲਾ ਇਹੋ ਜਿਹਾ ਕਰ ਸਕਦੇ ਤਾਂ ਕਿ ਇਹਨਾਂ ਦੇ ਰਹਿੰਦੇ ਸਮਾਨ ਮਿਲ ਸਕੇ ਇਹਨਾਂ ਨੂੰ ਹਾਕੀ ਖੇਡਣ ਵਾਸਤੇ?
ਵੇਖੋ ਜੀ, ਇਹ ਜਿਹੜੀ ਐਸੋਸੀਏਸ਼ਨ ਕੰਮ ਕਰ ਰਹੀ ਹੈ ਨਾ, ਅਸੀਂ ਇਹਨਾਂ ਦਾ ਨਾਲ ਪੂਰਾ ਸਾਥ ਦੇ ਕੇ ਡੀਸੀ ਸਾਹਿਬ ਨੂੰ ਕਹਿ ਕੇ ਜਿਹੜੀਆਂ ਵੀ ਚੀਜ਼ਾਂ ਪ੍ਰੋਵਾਈਡ ਕਰਾਉਣ ਵਾਲੀਆਂ ਜ਼ਰੂਰਤ ਹੋਊਗੀ, ਨਾਲ ਹੋ ਕੇ ਕਰਾਵਾਂਗੇ। ਕਿਸੇ ਚੀਜ਼ ਦੀ ਇਹਨਾਂ ਨੂੰ ਦਿੱਕਤ ਨਹੀਂ ਆਉਣ ਦੇਵਾਂਗੇ। ਅੱਗੇ ਵੀ ਇਹਨਾਂ ਨੂੰ ਹਰਮੀਤ ਜੀ ਜਦੋਂ ਸਾਡੇ ਕੋਲ ਆਉਂਦੇ ਆ ਤੇ ਅਸੀਂ ਇਹਨਾਂ ਨੂੰ ਅ, ਜਾ ਕੇ ਫੋਨ ਫਾਨ ਡੀਸੀ ਨੂੰ ਕਰੀਦਾ, ਜਿਹੜੀ ਚੀਜ਼ ਦੀ ਲੋੜ ਹੁੰਦੀ ਉਹ ਉਪਲਬਧ ਕਰਾਵਾਂਗੇ। ਜਿਹੜੀਆਂ ਹੁਣ ਕਿੱਟਾਂ ਕੁੱਟਾਂ ਬੱਚਿਆਂ ਲਈ ਆਉਂਦੀਆਂ ਵਾ, ਉਹਨਾਂ ਨੂੰ ਸਪੈਸ਼ਲ ਤੌਰ ਤੇ ਡੀਸੀ ਸਾਹਿਬ ਨੂੰ ਕਹਿ ਕੇ ਜਿੰਨੀ ਇਹਨਾਂ ਨੂੰ ਜ਼ਰੂਰਤ ਹੋਊਗੀ ਸਮਾਨ ਦਵਾਇਆ ਕਰਾਂਗੇ।
ਮਤਲਬ ਤੁਹਾਡੇ ਵੱਲੋਂ ਕੀ ਅਪੀਲ ਹੈਗੀ ਬੱਚਿਆਂ ਨੂੰ ਕਿ ਆਉਣ ਵਾਲੇ ਸਮੇਂ ਵਿੱਚ ਖੇਡਣ ਨਾਲ ਜੋੜ ਜਿਹੜੇ ਭਟਕ ਗਏ?
ਮੇਰੇ ਵੱਲੋਂ ਤਾਂ ਅਪੀਲ ਇਹੀ ਆ ਕਿ ਅਪੀਲ ਜ਼ਿਆਦਾਤਰ ਬੱਚਿਆਂ ਨੂੰ ਅ, ਚਲੋ ਸਕੂਲ ਟੀਚਰਾਂ 'ਚ ਪੜ੍ਹਾਈਆਂ ਕਰਾਉਂਦੇ ਆ, ਜ਼ਿਆਦਾਤਰ ਅਪੀਲ ਇਹਨਾਂ ਕੋਚਾਂ ਨੂੰ ਕੀਤੀ ਜਾ ਸਕਦੀ ਆ ਕਿ ਵੱਧ ਤੋਂ ਵੱਧ ਉਪਰਾਲੇ ਕਰੋ ਤੇ ਬੱਚਿਆਂ ਨੂੰ ਇਸ ਬੰਨੇ ਲਾਓ, ਕਿ ਸਾਡਾ ਪੰਜਾਬ ਦਾ ਜਿਹੜਾ ਯੂਥ ਆ, ਆਪਾਂ ਸਾਰੇ ਜਾਣਦੇ ਹੀ ਆ, ਥੋੜ੍ਹਾ ਜਿਹਾ ਸਮਾਂ ਪਹਿਲਾਂ ਅ, ਬੜੇ ਅ, ਕਿਰਾਇਆਂ ਤੇ ਚੱਲ ਰਿਹਾ ਵਾ, ਜਿਹੜੇ ਰਸਤੇ ਨਹੀਂ ਚੱਲਣ ਵਾਲੇ ਉਹਨਾਂ ਤੇ ਚੱਲ ਰਿਹਾ ਵਾ। ਜੇ ਇਹਨਾਂ ਨੂੰ ਆਪਾਂ ਖੇਡਾਂ ਨਾਲ ਜੋੜਾਂਗੇ ਤੇ ਸਾਡੇ ਪੰਜਾਬ ਦਾ ਆਉਣ ਵਾਲੇ ਸਮੇਂ 'ਚ ਸਾਡੇ ਯੂਥ ਦਾ ਭਲਾ ਹੋਣ ਵਾਲਾ, ਸਾਡੇ ਪੰਜਾਬ ਵਾਸਤੇ ਬਹੁਤ ਇਹ ਚੰਗੀ ਚੀਜ਼ ਆ, ਕਿਉਂਕਿ ਇਹੋ ਜਿਹੇ ਜਿਹੜੇ ਅਮ, ਖੇਡਾਂ ਦੇ ਉਤਸ਼ਾਹ ਕਰਨ ਵਾਲੇ ਅ, ਕੋਚ ਹੁੰਦੇ ਆ, ਅਸੀਂ ਉਹਨਾਂ ਦਾ ਦਿਲੋਂ ਮਾਣ ਸਤਿਕਾਰ ਕਰਦੇ ਹਾਂ ਤੇ ਕਰਦੇ ਰਵਾਂਗੇ। ਇਹਨਾਂ ਦੇ ਨਾਲ ਰਾਤ ਦਿਨ ਖੜ੍ਹ ਕੇ ਇਹਨਾਂ ਦੇ ਉਪਰਾਲੇ ਜਿਹੜੇ ਉਹ ਖੇਡਾਂ ਵਾਲੇ ਬੰਨੇ ਅ, ਜੋੜਦੇ ਰਹਿਣਗੇ ਲੋਕਾਂ ਨੂੰ, ਅਸੀਂ ਨਾਲ ਵਾਂ ਦੇ।